ਕੇਂਦਰੀ ਨੀਤੀ ਆਯੋਗ ਵੱਲੋਂ ਸ਼ੁਰੂ ਕੀਤੇ ਗਏ ਐਸਪੀਰੇਸ਼ਨਲ ਡਿਸਟ੍ਰਿਕਟ ਪ੍ਰੋਗਰਾਮ ਤਹਿਤ ਜ਼ਿਲ੍ਹਾ ਮੋਗਾ ਵਿੱਚ ਕੀਤੇ ਜਾ ਰਹੇ ਕੰਮਾਂ ਦਾ ਰਿਵਿਊ ਕਰਨ ਲਈ ਪ੍ਰਧਾਨ ਮੰਤਰੀ ਦਫ਼ਤਰ ਦੇ ਸੰਯੁਕਤ ਸਕੱਤਰ ਡਾਕਟਰ ਦੀਪਕ ਮਿੱਤਲ ਵੱਲੋਂ ਅੱਜ ਜ਼ਿਲ੍ਹਾ ਮੋਗਾ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਸਬੰਧਤ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਅਤੇ ਗੁਰੂ ਸਾਹਿਬ charitable society Khosa Kotla, water harvesting system Khosa Jalal, ਸਰਕਾਰੀ ਪ੍ਰਾਇਮਰੀ ਸਕੂਲ ਪੱਤੀ ਰੂਪਾ ਦਾ ਵੀ ਦੌਰਾ ਕੀਤਾ। ਮੀਟਿੰਗ ਵਿੱਚ ਡਿਪਟੀ ਕਮਿਸ਼ਨਰ ਸ੍ਰ ਕੁਲਵੰਤ ਸਿੰਘ, ਸ੍ਰ ਜਗਵਿੰਦਰਜੀਤ ਸਿੰਘ ਗਰੇਵਾਲ ਤੇ ਸ਼੍ਰੀਮਤੀ ਅਨੀਤਾ ਦਰਸ਼ੀ, ਦੋਵੇਂ ਵਧੀਕ ਡਿਪਟੀ ਕਮਿਸ਼ਨਰ ਅਤੇ ਹੋਰ ਅਧਿਕਾਰੀ ਹਾਜ਼ਰ ਸਨ। ਐਸਪੀਰੇਸ਼ਨਲ ਡਿਸਟ੍ਰਿਕਟ ਪ੍ਰੋਗਰਾਮ ਅਧੀਨ ਕੀਤੇ ਜਾ ਰਹੇ ਕੰਮਾਂ ਦੀ ਪ੍ਰਸ਼ੰਸਾ ਕਰਦਿਆਂ ਡਾਕਟਰ ਦੀਪਕ ਮਿੱਤਲ ਨੇ ਕਿਹਾ ਕਿ ਜਦੋਂ ਦਾ ਇਹ ਪ੍ਰੋਗਰਾਮ ਲਾਗੂ ਹੋਇਆ ਹੈ, ਉਦੋਂ ਤੋਂ ਹੀ ਜ਼ਿਲ੍ਹਾ ਮੋਗਾ ਦੀ ਕਾਰਗੁਜ਼ਾਰੀ ਬਹੁਤ ਵਧੀਆ ਚੱਲ ਰਹੀ ਹੈ। ਨੀਤੀ ਆਯੋਗ ਵੱਲੋਂ ਜ਼ਿਲ੍ਹਾ ਮੋਗਾ ਨੂੰ ਹੁਣ ਤੱਕ ਕਰੀਬ ਚੌਦਾਂ ਕਰੋੜ ਰੁਪਏ ਪ੍ਰਾਪਤ ਹੋਏ ਹਨ। ਇਸ ਰਾਸ਼ੀ ਨਾਲ ਉਹੀ ਕੰਮ ਕੀਤੇ ਗਏ ਹਨ ਜੋ ਇਸ ਜ਼ਿਲ੍ਹੇ ਨੂੰ ਐਸਪੀਰੇਸ਼ਨਲ ਤੋਂ ਇੰਸਪੀਰੇਸ਼ਨਲ ਬਣਾਉਣ ਲਈ ਸਹਾਈ ਸਿੱਧ ਹੋਣਗੇ।
ਬੜਾ ਹੀ ਚੰਗਾ ਲੱਗਿਆ ਹੈਗਾ ਕਿ ਅੱਜ ਇਹ ਦੇਖ ਕਰਕੇ ਕਿ ਕਿਸ ਤਰ੍ਹਾਂ ਐਸਪੀਰੇਸ਼ਨਲ ਡਿਸਟ੍ਰਿਕਟ ਪ੍ਰੋਗਰਾਮ ਜਿਹੜਾ ਚੱਲਿਆ ਹੈਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਕਿਵੇਂ ਮੋਗਾ ਉਸ ਪ੍ਰੋਗਰਾਮ ਦੇ ਅੰਦਰ ਦਿਨ ਬ ਦਿਨ ਤਰੱਕੀ ਕਰ ਰਿਹਾ ਹੈ ਹਰ ਫੇਸਟ, ਹਰ ਪੈਰਾਮੀਟਰ ਦੇ ਉੱਤੇ। ਜਿਵੇਂ ਅੱਜ ਬੜੀ ਅੱਛੀ ਡੀਸੀ ਸਾਹਿਬ ਨੇ ਬੜੀ ਅੱਛੀ ਮੀਟਿੰਗ ਕਰਾਈ ਸਾਰੇ ਆਫੀਸਰਸ ਦੇ ਨਾਲ, ਤੇ ਉਹਦੇ ਵਿੱਚ ਕਿਵੇਂ ਹਰ ਸੈਕਟਰ ਦੇ ਵਿੱਚ ਕਈ ਜਗ੍ਹਾ ਮੋਰ ਦੈਨ ਪੰਜਾਹ ਪਰਸੈਂਟ ਤੇ ਫੁੱਲ ਸੈਚੂਰੇਸ਼ਨ ਵੀ ਹੋਈ ਹੈ ਜਿਹੜੇ ਟਾਰਗੇਟਸ ਹੈਗੇ।
ਪੱਗ ਵੱਢੀ ਗਈ ਤੁਹਾਡੀ।
ਉਹਨੇ ਸਰ ਮੈਂ ਉਹਨਾਂ ਨੂੰ ਅੱਜ ਮਾਡਲ ਵਿਲੇਜ ਦੇਖਿਆ, ਜਿਹਦੇ ਵਿੱਚ ਆਰਗੈਨਿਕ ਫਾਰਮਿੰਗ ਦੇ ਵਿੱਚ ਇਨੀਸ਼ੀਏਟਿਵ ਹੈ। ਸਟਬਲ ਜਿਹੜੀ ਆਪਣੀ ਬਰਨਿੰਗ ਦੀ ਮੇਜਰ ਪ੍ਰੋਬਲਮ ਰਹਿੰਦੀ ਹੈ, ਸਾਰੇ ਨੂੰ ਫੀਲ ਹੁੰਦਾ, ਉਹਦੇ 'ਚ ਵੀ ਨਵੇਂ ਨਵੇਂ ਇਨੀਸ਼ੀਏਟਿਵ ਲਿੱਤੇ ਗਏ ਨੇ। ਮਸ਼ੀਨਾਂ ਲਿਆਏ, ਬੇਲਰਸ ਮਸ਼ੀਨਾਂ ਲਿਆਈਆਂ ਗਈਆਂ ਨੇ, ਜਿਸ ਦੇ ਨਾਲ ਉਹਨਾਂ ਨੂੰ ਐਨਕਰੇਜ ਕੀਤਾ ਜਾ ਰਿਹਾ ਹੈ। ਇੱਕ ਬੜਾ ਚੰਗਾ ਹੀ ਇਨੀਸ਼ੀਏਟਿਵ ਹੈ। ਜਿਵੇਂ ਸਕੂਲ ਦੇ ਵਿੱਚ ਕਿਵੇਂ ਪ੍ਰਾਇਮਰੀ ਸਕੂਲ ਦਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਜਾ ਰਿਹਾ ਹੈਗਾ, ਸਪੈਸ਼ਲੀ ਐਸੇ ਡੈਂਸਲੀ ਪੋਪੂਲੇਟਡ ਏਰੀਆ ਦੇ ਵਿੱਚ, ਤਾਂ ਕਿ ਇੱਥੇ ਬੱਚਿਆਂ ਨੂੰ ਬੜੇ ਸੇਫ ਤੇ ਚੰਗੇ ਐਨਵਾਇਰਮੈਂਟ ਦੇ ਵਿੱਚ ਸਿੱਖਿਆ ਪ੍ਰਾਪਤ ਹੋਵੇ। I think ਮੈਂ ਜ਼ਿਲ੍ਹਾ ਦੀ ਡੀਸੀ ਸਾਹਿਬ ਨੂੰ, ਸਾਰੇ ਜ਼ਿਲ੍ਹਾ ਅਧਿਕਾਰੀਆਂ ਨੂੰ, ਸਭ ਨੂੰ ਮੈਂ ਅਭਿਨੰਦਨ ਕਰਦਾ ਹਾਂ, ਮੁਬਾਰਕਬਾਦ ਦਿੰਦਾ ਹਾਂ, ਇੰਨੇ ਇਨੀਸ਼ੀਏਟਿਵ ਲਿੱਤੇ ਜਾ ਰਹੇ ਨੇ ਤੇ ਮੈਨੂੰ ਲੱਗਦਾ ਮੈਨੂੰ ਮੈਂ ਇੱਥੇ ਆ ਕੇ ਮੈਨੂੰ ਵੀ ਬੜਾ ਹੌਸਲਾ ਮਿਲਦਾ ਹੈ। ਬਹੁਤ ਕੁਝ ਸਿੱਖਣ ਨੂੰ, ਦੇਖਣ ਨੂੰ ਮਿਲਿਆ ਹੈ ਕਿ ਕਿਸ ਤਰ੍ਹਾਂ ਦੇ ਇਨੀਸ਼ੀਏਟਿਵ ਲੈ ਕੇ ਜਦੋਂ ਕੰਮ ਨਿਸ਼ਠਾ ਦੇ ਨਾਲ ਕੰਮ ਕੀਤਾ ਜਾਵੇ ਤਾਂ ਕਿਵੇਂ ਇੱਕ ਬਦਲਾਵ ਲਿਆਇਆ ਜਾ ਸਕਦਾ ਹੈ। ਸੋ ਬਹੁਤ ਹੀ ਚੰਗਾ ਹੈ।
ਸਰ, ਆਪਾਂ ਕਹਿ ਸਕਦੇ ਹਾਂ ਮੋਗਾ ਜਿਹੜਾ ਜਿਹੜਾ ਵੀ ਟੌਪ ਤੇ ਜਾ ਰਿਹਾ।
ਮੈਂ ਬਿਲਕੁਲ ਅੱਜ ਗੱਲ ਕਰ ਰਿਹਾ ਸੀ, ਮੈਂ ਕਿ ਐਸਪੀਰੇਸ਼ਨ, ਮੋਗੇ ਦੀ ਐਸਪੀਰੇਸ਼ਨ ਲੱਗਦੀ ਹੈ ਕਿ ਇੰਡੀਆ ਦੇ ਵਿੱਚ ਨੰਬਰ ਵਨ ਤੇ ਡਿਸਟ੍ਰਿਕਟ ਬਣਨ ਦੀ ਐਸਪੀਰੇਸ਼ਨ ਕਰਦੇ ਹਾਂ।
Thank
sir, DC ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਲੋਕਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ, ਪਰ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸੈਂਟਰ ਵੱਲੋਂ ਫੰਡ ਦੀ ਕਮੀ ਨੂੰ ਦੇਖਦੇ ਹੋਏ ਨਿਰਾਸ਼ਾ ਮਿਲਦੀ ਹੈ।
ਤੇ ਜੇ ਸੈਂਟਰ ਵੱਲੋਂ ਕੁਛ ਇਹਨਾਂ ਨੂੰ ਹੋਰ ਸਪੋਰਟ ਹੋ ਜੇ ਤੇ ਜਿੰਨਾ ਹੁਣ ਵਧੀਆ ਹੈ, ਹੋਰ ਵੀ ਬਹੁਤ ਵਧੀਆ ਹੋਏਗਾ।
ਨੋ ਡਾਊਟ, ਮੈਂ ਤਾਂ ਕਹਿੰਦਾ ਕਿ ਜੋ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇੱਕ ਵਿਜ਼ਿਟ ਦਾ ਮਤਲਬ ਇਹ ਹੈ ਕਿ ਟੀਮ ਇੰਡੀਆ ਵਾਲੀ ਗੱਲ ਹੁੰਦੀ ਹੈ ਨਾ, It's not individual but it's a team India ਵਾਲੀ ਗੱਲ ਹੈਗੀ।
ਜੀ। ਜੀ ਜੀ।
ਤਾਂ I think ਸਾਰੇ ਜਣੇ ਹੀ ਮਿਲ ਕੇ ਇਹਦੇ ਵਿੱਚ ਲੱਗੇ ਹੋਏ ਨੇ, ਚਾਹੇ ਭਾਰਤ ਸਰਕਾਰ ਹੋਵੇ, ਸਟੇਟ ਸਰਕਾਰ ਹੋਵੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋਵੇ। I think ਸਾਰਿਆਂ ਦਾ ਇੱਕੋ ਹੀ ਹੈ ਕਿ ਮਿਲ ਜੁਲ ਕੇ ਕਿਵੇਂ ਲੋਕਾਂ ਦੇ ਲਈ ਸੇਵਾ ਦੇ ਵਿੱਚ ਉਹਨਾਂ ਦੇ ਲਈ ਬੈਸਟ ਤਰੀਕੇ ਨਾਲ ਕੰਮ ਕੀਤਾ ਜਾਵੇ।
Thank you sir.